ਇਹ ਬਸ ਆਪਾਂ ਇਹਦਾ ਯੈਸ ਨੋ ਪ੍ਰਾਈਸ ਆ 55,000 ਰੁਪਏ ਦੀ ਦੇ ਦਾਂਗੇ ਜੇ ਕੋਈ ਅੱਜ ਲੈ ਲੇ ਸਾਡਾ।
ਸਿਰਫ 55,000 ਦੀ।
55,000 ਦੀ ਦੇ ਦਾਂਗੇ।
ਤੇ ਬਾਈ ਇਹ ਕਿੰਨਵੇਂ ਸੂਏ ਸੂਗੀ?
ਇਹ ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਏ ਬਾਈ।
ਬਾਕੀ ਚਾਰੂ ਚੂਰੂ ਬਹੁਤ ਆਪਣਾ, ਕੋਈ ਲੱਕੜਾਂ ਛੱਡਦੇ ਉਹਨੂੰ ਤਾਂ ਵੀ ਨਹੀਂ ਛੱਡਦੀ।
ਠੀਕ ਹੈ।
ਤੋਰ ਦੇ ਲੱਭੀ, ਇਹ ਵੀ ਤੋਰ ਦੇ।
ਤੇ ਲੈ ਵੀ ਆਪਾਂ ਤੋਰ ਕੇ ਦਿਖਾਉਣੇ ਆ। ਬਾਈ ਕਹਿੰਦਾ ਇਹ ਜਿਹੜੀ ਗਾਂ ਆਪਾਂ ਵੇਖੀ ਜਾਂਦੇ ਆ ਸਿਰਫ 55,000 ਰੁਪਏ ਚ ਆਪਾਂ ਨੂੰ ਮਿਲ।
ਚੁਆਈ ਕਰਕੇ ਹਜੇ ਇਹਨੂੰ ਤੁਰਨਾ ਨਹੀਂ ਆਉਂਦਾਗਾ, ਇਹ ਥੋੜਾ ਜਿਹਾ ਕਮਲੇ ਵਾਂਗੂ ਤੁਰਦੀ ਹੈ ਹਜੇ।
ਠੀਕ ਹੈ। ਤੇ ਬਾਈ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ ਜਾਨਵਰ ਦੀ, ਹਾਈਟ ਵੇਖ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਹੈ।
ਸੂਏ ਦੁੱਧ ਪਾ ਦੂਗੀ 25 ਤੋਂ 30 ਕਿਲੋ ਇਹ।
25 ਤੋਂ 30 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਮੁੱਲ ਹੈਗਾ ਇਹਦਾ 1,15,000 ਰੁਪਿਆ।
15,000 ਰੁਪਈਆ,
ਤੇ ਸੂਣ ਚ ਰਹਿੰਦੇ ਆ ਇਹਦੇ ਬਾਈ ਕਿੰਨੇ ਦਿਨ?
10 ਤੋਂ 12 ਦਿਨ।
10 ਤੋਂ 12 ਦਿਨ। ਤੇ ਕਿੰਨਵੇਂ ਸੂਏ ਬਾਈ?
ਪਹਿਲਣ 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 ਪਹਿਲਣ, ਖੀਰੀ ਤੋਂ ਦੋਂਦੀ ਹੋਈ ਹੈ, 2 ਸਾਲ ਤੇ 3 ਮਹੀਨੇ ਉਮਰ ਹੈ ਇਹਦੀ।
ਪਹਿਲਣੀ ਹੈ ਇਹ।
ਸਾਰਾ ਰਿਕਾਰਡ ਨਾਨੀ ਦਾਦੀ ਤੱਕ ਦਾ ਰਿਕਾਰਡ ਮਿਲ ਜੂਗਾ ਫਾਰਮ ਚ। ਇੰਜ ਵੇਖ ਸੱਪ ਵਾਂਗੂ ਵਲੇਵੇਂ ਖਾਂਦੀ ਆਉਂਦੀ ਹੈ ਮਿਲਕ ਵੇਨ।
ਬਾਈ ਕਹਿੰਦਾ ਵੀ 17 ਤੋਂ 18 ਲੀਟਰ ਇਹ ਜਰਸੀ ਗਾਂ ਜਿਹੜੀ ਦੁੱਧ ਪਾ ਦੂਗੀ। ਦੂਜੇ ਸੂਏ ਇਹਨੇ ਸੂਣਾ, ਇੱਕ ਹਫਤਾ ਬਾਈ ਕਹਿੰਦਾ ਲਊਗੀ। ਬਾਈ ਮੁੱਲ ਕਿੰਨਾ ਕਰਦੇ ਆਪਾਂ ਇਹਦਾ?
ਇਹਦਾ ਮੁੱਲ ਲੈਣ ਦੇਣ ਹੀ ਹੋਊਗਾ ਨਵਜੋਤ, 75,000 ਰੁਪਏ ਦੇ ਦਾਂਗੇ ਆਪਾਂ।
ਲਓ ਜੀ, 75,000 ਚ ਆਪਾਂ ਨੂੰ ਜਰਸੀ ਗਾਂ ਮਿਲ ਜੂਗੀ। ਬਾਕੀ ਬਾਈ ਤੁਸੀਂ ਫਾਰਮ ਤੇ ਆ ਕੇ ਜ਼ਰੂਰ ਟਰਾਈ ਮਾਰਿਆ ਕਰੋ, ਬਾਕੀ ਵੀਡੀਓ ਵੀ ਭੇਜ ਦਿੰਦੇ ਆ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਸ ਟਾਈਮ ਆਪਾਂ ਖੜੇ ਆ ਜੀ ਪਿੰਡ ਥਾਂਦੇ ਵਾਲਾ ਦੇ ਵਿੱਚ, ਮੁਕਤਸਰ, ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ।
ਜਿਹੜਾ ਮੁਕਤਸਰ ਸਾਹਿਬ।
ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਨਵਰ ਦਿਖਾਉਣੇ ਆ, ਜਮਾਂ ਡਾਇਮੰਡ ਵਰਗੇ ਜਾਨਵਰ ਹੈ ਬਾਈ। ਸ਼ਾਈਨਿੰਗ ਚੈੱਕ ਕਰਵਾ ਦੇ ਇੱਕ ਵਾਰੀ ਇਹਨਾਂ ਦੀ। ਇਹ ਜਾਨਵਰ ਹੈ ਜਿਹੜੇ ਡੇਅਰੀ ਫਾਰਮਰਾਂ ਵਾਸਤੇ ਵੀ ਹੈ ਤੇ ਜਿਹੜੇ ਬਾਈਆਂ ਨੇ ਕੰਮ ਨਵਾਂ ਸ਼ੁਰੂ ਕਰਨਾ ਉਹਨਾਂ ਵਾਸਤੇ ਵੀ ਆਪਾਂ ਲੈ ਕੇ ਆਏ ਆ। ਪ੍ਰਾਈਜ਼ ਵੀ ਇਹਨਾਂ ਦਾ ਦੱਸਾਂਗੇ। 9 ਜਾਨਵਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ ਤੇ ਇਹਨਾਂ ਦੇ ਵਿੱਚੋਂ ਅੱਧੇ ਕੁ ਗੱਭਣ ਹੈ ਤੇ ਅੱਧੀਆਂ ਕੁ ਗਾਈਆਂ ਜਿਹੜੀਆਂ ਉਹ ਸੂਈਆਂ ਹੋਈਆਂ। ਤੇ ਆਪਾਂ ਬਾਈ ਤੋਂ ਲਵਾਂਗੇ ਇਹਨਾਂ ਦੀ ਜਾਣਕਾਰੀ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਣਾ ਡੇਅਰੀ ਫਾਰਮ ਕਿਹੜਾ ਹੈ ਜੀ? ਤੇ ਆਪਾਂ ਪਿੰਡ ਤਾਂ ਦੱਸਤਾ ਵੀ ਥਾਂਦੇ ਵਾਲੇ ਦੇ ਵਿੱਚ ਖੜੇ ਆ।
ਆਪਣਾ ਦਸ਼ਮੇਸ਼ ਡੇਅਰੀ ਫਾਰਮ ਦੇ ਨਾਂ ਤੇ ਆ।
ਠੀਕ ਹੈ ਜੀ।
ਹਾਂਜੀ, ਪਿੰਡ ਥਾਂਦੇਵਾਲਾ ਆਪਣਾ, ਜ਼ਿਲ੍ਹਾ ਮੁਕਤਸਰ ਸਾਹਿਬ ਆ।
ਠੀਕ ਹੈ ਜੀ।
ਨੇੜੇ ਪਿੰਡ ਜਿਵੇਂ ਭੁੱਟੀ ਵਾਲਾ ਹੋ ਗਿਆ, ਸੰਗੂ ਧੌਣ, ਝਵੇਲ ਵਾਲੀ, ਉਹਦੇ ਕਾਰਨ ਕਾਫੀ ਸੜਕਾਂ ਆਉਂਦੀਆਂ ਮਤਲਬ ਆਪਣੇ ਪਿੰਡ ਨੂੰ, 7-8 ਸੜਕਾਂ ਆਉਂਦੀਆਂ।
ਠੀਕ ਹੈ, ਵੀ ਇੱਧਰ ਨੇੜੇ ਹੀ ਰਹਿ ਗਿਆ ਆਪਣੇ ਮੁਕਤਸਰ, ਕਾਫੀ ਸੜਕਾਂ ਆਉਂਦੀਆਂ, ਸ਼ਹਿਰ ਦੇ ਨੇੜੇ ਹੀ ਰਹਿ ਗਿਆ ਹਨਾ।
ਹਾਂ, 6 ਕਿਲੋਮੀਟਰ ਮੁਕਤਸਰ ਤੋਂ।
ਠੀਕ ਹੈ ਜੀ। ਤੇ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀਆਂ ਗਾਈਆਂ ਦਿਖਾਉਣੀਆਂ, ਹੁਣ ਆਪਾਂ ਪਹਿਲੀ ਗਾਂ ਕਿਹੜੀ ਦਿਖਾਉਣੀ ਆ ਆਪਣੇ ਵੀਰਾਂ ਨੂੰ?
ਹਾਂਜੀ, ਪਹਿਲਾਂ ਵੈੜ ਆਪਾਂ ਫਾਰਮ ਤੋਂ ਲਈ ਆ ਵੈੜ ਇਹ।
ਠੀਕ ਹੈ ਜੀ।
ਇਹ ਦੋ ਦੰਦ ਆ ਮੂੰਹੋਂ ਹਜੇ, 2 ਸਾਲ ਤੇ 3 ਮਹੀਨੇ ਉਮਰ ਹੈ ਇਹਦੀ।
2 ਸਾਲ 3 ਮਹੀਨੇ ਬਾਈ ਕਹਿੰਦਾ ਇਹਦੀ ਉਮਰ ਆ। ਤੇ
ਇਹ ਦੰਦੋਂ ਖੀਰੀ ਤੋਂ ਦੋਂਦੀ ਹੋਈ ਹੈ ਹਜੇ,
ਦੰਦੋਂ ਇਹ ਖੀਰੀ ਤੋਂ ਦੋਂਦੀ ਹੋ ਗਈ।
ਖੀਰੀ ਤੋਂ ਦੋ ਦੰਦ ਹੋ ਗਈ ਹੁਣ। ਇਹਦੇ ਆਪ ਇਹ ਹੈਗੀ ਆ 50 053 ਦੀ, ਡੈਨਮਾਰਕ ਦੇ ਸੀਮਨ ਆਇਆ ਸੀਗਾ, ਬਹੁਤ ਚੰਗਾ ਸੀਮਨ ਸੀਗਾ।
ਠੀਕ ਹੈ। ਲਓ ਜੀ, ਇਹ ਆਪਾਂ ਸੀਮਨ ਦੀ ਡਿਟੇਲ ਵੀ ਤੁਹਾਨੂੰ ਦੱਸੀ ਜਾਂਦੇ ਨਾਲ ਨਾਲ।
ਆ ਜਿਹੜੇ ਇਹ ਪ੍ਰੋਪਰ ਆ ਵੀ ਐ ਨਹੀਂ ਕੋਈ ਊਂ ਦੱਸਦੀ, ਭਲਾ ਕੋਈ DNA ਕਰਾ ਲੇ।
ਲਓ ਜੀ,
ਇਹਦੇ ਆਪ ਲੱਗਿਆ ਪੇਪਰ ਦਾ ਸੈਕਸਡ, ਆਪ ਪੇਪਰ ਸੈਕਸਡ ਲੱਗਾ, ਹਜੇ 10-12 ਦਿਨਾਂ ਦੀ ਕੱਚੀ ਆ ਇਹ।
ਠੀਕ ਹੈ ਜੀ।
ਪੂਰਾ ਕੱਦ ਵਜਣਾ ਵੈੜ ਦਾ, ਪੂਰੀ ਚਮਕ ਆ।
ਠੀਕ ਹੈ।
ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ, ਇੱਕ ਵਾਰੀ ਤੋਰੀ ਲੱਭੀ।
ਲੈ ਵੀ ਆਪਾਂ ਤੋਰ ਕੇ ਵੀ ਤੁਹਾਨੂੰ ਜਾਨਵਰ ਦਿਖਾਵਾਂਗੇ। ਤੇ ਬਾਈ ਨੇ ਜਿਹੜੀ ਡਿਟੇਲ ਸੀ ਇਹਦੀ ਉਹ ਦੱਸ ਹੀ ਦਿੱਤੀ ਆ। ਤੇ ਬਾਈ ਇਹ ਜਿਵੇਂ ਆਪਾਂ ਹੁਣ ਕਿੰਨਾ ਟਾਈਮ ਲਊਗੀ ਇਹ ਸੂਣ ਦੇ ਵਿੱਚ?
ਇਹ 10-12 ਦਿਨ ਇਹ ਜਿਹੇ ਪਏ ਆ 9 ਮਹੀਨੇ ਪੂਰੇ ਹੋਣ ਚ।
ਅੱਛਾ, 9 ਮਹੀਨੇ ਪੂਰੇ ਹੋਣ ਦੇ ਬਾਈ ਜੀ।
ਹਾਂ, ਕਈ ਵਾਰੀ ਉੱਤੇ ਵੀ 9 ਦਿਨ ਲੈ ਜਾਂਦੀਆਂ, 9 ਮਹੀਨੇ ਤੇ 9 ਦਿਨ ਹੁੰਦੇ ਸਹੀ ਗਾਂ ਦੇ।
ਅੱਛਾ, 9 ਮਹੀਨੇ 9 ਮਹੀਨੇ ਦਿਨ ਹੁੰਦੇ ਆ।
9 ਉੱਤੇ ਦਿਨ ਹੁੰਦੇ 9 ਮਹੀਨਿਆਂ ਦੇ।
ਤੇ ਆਪਾਂ ਤੁਹਾਨੂੰ ਤੋਰ ਕੇ ਵਿਖਾਉਣੇ ਆ ਜਾਨਵਰ।
ਇਹ ਥੋੜਾ ਜਿਹਾ ਨਾ ਫਾਰਮ ਚੁਆਈ ਕਰਕੇ ਹਜੇ ਇਹਨੂੰ ਤੁਰਨਾ ਨਹੀਂ ਆਉਂਦਾਗਾ, ਇਹ ਥੋੜਾ ਜਿਹਾ ਕਮਲੇ ਵਾਂਗੂ ਤੁਰਦੀ ਹੈ ਹਜੇ।
ਠੀਕ ਹੈ। ਤੇ ਬਾਈ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ ਜਾਨਵਰ ਦੀ, ਹਾਈਟ ਵੇਖ ਸਕਦੇ ਹੋ, ਪਿੱਠ ਪੁੜੇ ਦੀ ਚੰਗੀ ਹੈ। ਤੇ ਆਪਾਂ ਰੇਟ ਪੁੱਛਦੇ ਹਾਂ ਹੁਣ ਬਾਈ ਨੂੰ ਵੀ ਇਹ ਦੇਣੀ ਕਿੰਨੇ ਚ ਹੈ
ਇਹ ਆਪਾਂ 1,15,000 ਰੁਪਏ ਦੀ ਦੇ ਦਾਂਗੇ ਜੇ ਕੋਈ ਅੱਜ ਲੈਂਦਾ ਤਾਂ।
ਅੱਜ ਲੈਂਦਾ। ਜਿਵੇਂ ਅੱਜ ਤਰੀਕ ਹੋ ਗਈ ਆਪਣੀ 2 ਅਕਤੂਬਰ ਹਨਾ।
ਹਾਂ, ਅੱਜ ਜਾਂ ਕੱਲ੍ਹ ਚ ਲੈਂਦਾ ਫਿਰ, ਜੇ ਬਾਕੀ ਤਿਆਰੀ ਵੇਲੇ ਉਦੋਂ ਤਿਆਰੀ ਦਾ ਮੌਕਾ ਵੇਖਾਂਗੇ, ਸਵਾ ਦੀ ਵੇਚਣੀ ਹੈ ਕਿ ਡੇਢ ਦੀ ਵੇਚਣੀ ਹੈ।
ਠੀਕ ਹੈ ਜੀ, ਮੌਕੇ ਤੇ ਬਾਈ ਕਹਿੰਦਾ ਮਾਣ ਤਾਣ ਵੀ ਹੋ ਜਾਊਗਾ। ਤੇ ਅੱਜ ਦਾ ਰੇਟ ਹੈਗਾ ਇਹਦਾ 1,15,000।
15,000 ਰੁਪਈਆ।
ਤੇ
ਬਾਕੀ ਹੱਥ ਹੁੱਥ ਮਾਰ ਕੇ ਦਿਖਾ ਦੇ, ਸੀਲ ਸਾਊ ਆ ਵਧੀਆ। ਤੇ ਬਾਕੀ ਲੇਵਾ ਦਾ ਹਜੇ ਬਹੁਤ ਇਹਦਾ ਲੇਵਾ, ਇਹ ਤਾਂ ਕੁਝ ਵੀ ਨਹੀਂ, ਇਹਨੇ ਬਹੁਤ ਜ਼ਿਆਦਾ ਲੇਵਾ ਬਣਾਉਣਾ। ਪਹਿਲੇ ਸੂਏ ਦੁੱਧ ਪਾ ਦੂਗੀ 25 ਤੋਂ 30 ਕਿਲੋ ਇਹ।
ਠੀਕ ਹੈ, 25 ਤੋਂ 30 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਮੁੱਲ ਹੈਗਾ ਇਹਦਾ 1,15,000 ਰੁਪਿਆ।
15,000 ਰੁਪਈਆ।
ਤੇ ਸੂਣ ਚ ਰਹਿੰਦੇ ਆ ਇਹਦੇ ਬਾਈ ਕਿੰਨੇ ਦਿਨ?
10 ਤੋਂ 12 ਦਿਨ।
10 ਤੋਂ 12 ਦਿਨ। ਤੇ ਕਿੰਨਵੇਂ ਸੂਏ ਬਾਈ?
ਪਹਿਲਣ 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 ਪਹਿਲਣ, ਖੀਰੀ ਤੋਂ ਦੋਂਦੀ ਹੋਈ ਹੈ, 2 ਸਾਲ ਤੇ 3 ਮਹੀਨੇ ਉਮਰ ਹੈ ਇਹਦੀ।
ਪਹਿਲਣੀ ਹੈ ਇਹ।
ਸਾਰਾ ਰਿਕਾਰਡ ਨਾਨੀ ਦਾਦੀ ਤੱਕ ਦਾ ਰਿਕਾਰਡ ਮਿਲ ਜੂਗਾ, ਫਾਰਮ ਚੋਂ ਲਈ ਵੱਛੀ।
ਠੀਕ ਹੈ ਜੀ,
ਵੀਡੀਓ ਮਿਲ ਜੂਗੀ ਮਤਲਬ ਪ੍ਰੋਪਰ ਆਪਾਂ ਨੂੰ।
ਵੀ ਬਕਾਇਦਾ ਇਹਦੀ ਵੀਡੀਓ ਵੀ ਮਿਲ ਜੂ।
ਹਾਂ,
ਬਾਈ ਕਹਿੰਦਾ ਰਿਕਾਰਡ ਆਪਾਂ ਪੂਰਾ ਦਵਾਂਗੇ।
ਪੂਰਾ ਰਿਕਾਰਡ ਮਿਲ ਜੂਗਾ।
ਹੁਣ ਆਪਾਂ ਜਾਂਦੇ ਆ ਜੀ 2 ਨੰਬਰ ਜਾਨਵਰ ਤੇ।
2 ਨੰਬਰ ਪਰਸੋਂ ਸੂਈ ਹੈ ਬਾਈ, 15-16 ਕਿਲੋ ਬੋਲਾ ਤਿਆਰ ਆ, ਮਗਰ ਵੱਛਾ ਇਹਦੇ।
ਠੀਕ ਹੈ, ਠੀਕ ਹੈ, ਪਰਸੋਂ ਹੀ ਸੂਈ ਹੈ, 2 ਦਿਨ ਹੋਏ ਸੂਈ ਨੂੰ।
ਹਾਂ, 15-16 ਕਿਲੋ ਬੋਲਾ ਇਸ ਟਾਈਮ ਤਿਆਰ ਆ।
ਤੇ ਬਾਈ ਦੁੱਧ ਇਹ ਕਿੰਨਾ ਕੁ ਦਊ?
ਮੂੰਹੋਂ 6 ਦੰਦ ਆ, ਦੁੱਧ ਪਾ ਦੂਗੀ 23-24 ਕਿਲੋ।
ਮੂੰਹੋਂ 'ਚ 23-24 ਲੀਟਰ ਵਾਲੀ ਗਾਂ ਲੈ ਕੇ ਆਏ ਆ। ਤੇ ਮੁੱਲ ਬਾਈ ਕਿੰਨਾ ਕਰਦੇ ਆ ਆਪਾਂ ਇਹਦਾ?
ਮੁੱਲ ਇਹਦਾ ਬਾਅਦ ਲੈਣ ਦੇਣ ਵਾਲਾ ਹੋਊਗਾ ਨਵਜੋਤ, ਆਪਾਂ 94,000 ਰੁਪਏ ਦੇ ਦਾਂਗੇ, 90 ਤੇ 4 94 ਦੀ।
90 ਦੇ 4 94 ਦੀ।
ਤੋਰ ਕੇ ਤੇ ਦਿਖਾ ਦੇ ਲੱਭੀ ਇਹ ਵੀ ਵੈੜ।
ਲੈ ਬਾਈ ਤੋਰ ਕੇ ਵਿਖਾ ਦੇ ਇੱਕ ਵਾਰੀ, ਪਸ਼ੂ ਦੀ ਹਾਈਟ ਪਤਾ ਲੱਗ ਜਾਂਦੀ ਹੈ ਤੋਰੇ ਤੋਂ ਤੇ ਪਿੱਠ ਪੁੜੇ ਦਾ ਪਤਾ ਲੱਗ ਜਾਂਦਾ।
ਕੁਆਲਿਟੀ ਕੂਲਿਟੀ ਬਹੁਤ ਆ, ਬਾਕੀ ਲੇਵੇ ਦੀਆਂ ਨਾੜਾਂ ਨੂੜਾਂ ਬਹੁਤ ਚੰਗੀਆਂ, ਥਣ ਲੱਗਿਆ ਨੋਕ ਵਾਲਾ ਵਧੀਆ, ਗੁਲਾਬੀ ਥਣ ਮੁੱਠੀ ਵਾਲਾ।
ਮਸ਼ੀਨ ਵਧੀਆ ਲੱਗੂ ਬਾਈ ਇਹਦੇ ਹਨਾ।
ਮਸ਼ੀਨ ਵੀ ਹੱਥੀਂ ਵੀ ਦੋਵੇਂ ਕੰਮ ਵਧੀਆ ਚੱਲ, ਹੱਥੀਂ ਚੋਣੀ ਤਾਂ ਵੀ ਚਵਾਈ ਇੱਕ ਨੰਬਰ ਚਵਾਈ ਆ, ਮਸ਼ੀਨ ਤੇ ਚੋਣੀ ਆ ਤੇ ਫਿਰ ਤਾਂ ਪੁੱਛਣਾ ਹੀ ਕੀ ਆ, ਫਿਰ ਤਾਂ ਬਾ ਕਮਾਲ ਹੀ ਆ ਕੰਮ।
ਠੀਕ ਹੈ ਜੀ। ਲਓ ਜੀ, ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ ਆਪਣੇ ਜਾਨਵਰ ਤੇ, ਇਹਦੀ ਹਾਈਟ ਚੈੱਕ ਕਰ ਲਓ, ਸ਼ਾਈਨਿੰਗ ਦੇਖ ਲਓ ਬਾਡੀ ਦੀ। ਤੇ ਬਾਈ ਇਹਨੂੰ ਸੂਈ ਨੂੰ 2 ਦਿਨ ਹੋਏ ਆ ਹਨਾ, 3 ਦਿਨ।
3 ਦਿਨ ਹੋ ਗਏ, 3 ਦਿਨ ਨੂੰ ਜੋਤ ਸਹੀ ਜਿਹੜੀ ਆ।
ਤੇ ਮਗਰ ਇਹਦੇ ਬੱਚਾ ਬਾਈ ਕਹਿੰਦਾ।
ਹਾਂਜੀ,
ਤੇ ਮੁੱਲ ਆਪਾਂ ਇਹਦਾ ਕਿੰਨਾ ਕਰਦੇ ਆ?
ਇਹਦਾ ਮੁੱਲ 94,000, 90 ਤੇ 4 94।
90 ਦੇ 4 94, ਮੌਕੇ ਤੇ ਮਾਣ ਤਾਣ ਹੋ ਜਾਣਾ। ਤੇ ਬਾਈ ਕਹਿੰਦਾ
ਫਿਕਸ ਆਰਡਰ ਦੀ ਆ, ਜਿਵੇਂ ਮੰਨ ਲਓ ਫੋਰਨ ਵਾਲੀਆਂ ਨਹੀਂ ਉਵੇਂ ਫਿਕਸ ਆਰਡਰ ਆ, ਨਾ ਤੁਹਾਨੂੰ ਮਸਟੈਟਸ ਆਵੇ ਨਾ ਆਰਡਰ ਨਾ ਇਹ ਆਰਡਰ ਟੁੱਟਦੇ, ਲਿਗਾਮੈਂਟ ਨਹੀਂ ਟੁੱਟਦੇ ਇਸ ਆਰਡਰ ਦੇ, ਖੁੱਚਾਂ ਤੋਂ ਉੱਪਰ ਆ ਪੂਰਾ।
ਵੀ ਆਰਡਰ ਫਿਕਸ ਕਰਕੇ ਮਸਟੈਟਸ ਵੀ ਨਹੀਂ ਆਉਂਦਾ। ਠੀਕ ਹੈ ਜੀ, ਠੀਕ ਹੈ। ਤੇ ਬਾਕੀ ਮੁੱਲ ਆਪਾਂ ਤੁਹਾਨੂੰ ਦੱਸਤਾ ਇਹਦਾ 94,000। ਤੇ ਬਾਈ ਕਹਿੰਦਾ ਦੁੱਧ ਵੀ ਇਹ 24-25 ਲੀਟਰ ਦੇ ਦੂਗੀ।
ਬੜੇ ਆਰਾਮ ਨਾਲ ਦੇ ਦੂ ਨਵਜੋਤ।
ਠੀਕ ਹੈ,
15-16 ਕਿਲੋ 3 ਦਿਨਾਂ ਦੀ ਸੂਈ ਥੱਲੇ ਤਿਆਰ ਆ, ਭਾਵੇਂ ਕੰਡੇ ਤੇ ਤੋਲ ਲੈ ਕੋਈ ਦੋ ਟਾਈਮ ਆਪਣੇ ਕੰਨੀ।
ਠੀਕ ਹੈ ਬਾਈ। ਤੇ ਬਾਈ ਜਿਹੜੇ ਹੁਣ ਆਪਣੇ ਆਹ ਗਾਂ ਖੜੀ ਹੈ, ਇਹ ਜਰਸੀ ਦੇ ਵਿੱਚ ਆ ਜਾਂਦੀ ਹੈ।
ਇਹ ਦੂਜਾ ਸੂਆ ਸੂਣਾ, ਜਰਸੀ ਹੈ, ਇਹਦਾ ਕਲਰ ਥੋੜਾ ਜਿਹਾ ਮੰਨ ਲਓ ਆ ਗਿਆ ਵਾਈਟ ਚ, ਬਾਕੀ ਦੀ ਚਮਕ ਸ਼ਾਈਨਿੰਗ ਬਹੁਤ ਜ਼ਿਆਦਾ ਹੈ, ਲੇਵੇ ਲੂਵੇ ਦੀ ਕੁਆਲਿਟੀ ਬਹੁਤ ਵਧੀਆ, ਵਧੀਆ ਇੱਕ ਆਪਣੇ ਨਾ ਕੋਈ ਮਤਲਬ ਵਧੀਆ ਜਗ੍ਹਾ ਤੋਂ ਆਈ ਐ, ਨਹੀਂ ਕੋਈ ਐਰੀ ਗੈਰੀ ਨਹੀਂ, ਪਿਓਰ ਪੰਜਾਬ ਵਾਲੀ ਜਰਸੀ ਆ, ਹਿਮਾਚਲ ਵਾਲੀ ਨਹੀਂ।
ਇਹ ਘਰੇ ਰੱਖਣ ਨੂੰ ਵੀ ਵਧੀਆ ਹੈ ਨਾ ਬਾਈ,
ਬਾਹਲੀ ਵਧੀਆ ਬਾਈ, ਮੈਂ ਇੱਕ ਹਿਸਾਬ ਦੀ ਫਰਿੱਜ ਹੀ ਆ ਤੇ ਮਾਝੀ ਸਮਝ ਲਾ ਤੂੰ।
ਵੀ ਗਰਮੀ ਵੀ ਨਹੀਂ ਮਨਾਉਂਦੀ ਇਹ।
ਨਾ ਨਾ ਨਾ, ਜਮਾਂ ਹੀ ਨਹੀਂ, ਸੀਲ ਸਾਊ ਬਹੁਤ ਆ।
ਇਹ ਕਿੰਨਵੇਂ ਸੂਏ ਬਾਈ ਹੈਗੀ?
ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਏ ਸੂਣਾ। ਕਿੰਨੇ ਕੁ ਦਿਨ ਲੈ ਜੂਗੀ?
ਇਹ ਦਿਨ ਲੈ ਜੂਗੀ ਹਜੇ, ਹਫਤਾ ਲੈ ਜੂ ਨੂੰ ਤਾਂ ਇਹ।
ਇੱਕ ਹਫ਼ਤਾ ਲੈ ਜੂ। ਤੇ ਬਾਈ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਪਾ ਦੂ 17 18 ਕਿਲੋ ਇਹ।
17-18 ਕਿਲੋ ਬਾਈ ਕਹਿੰਦਾ।
ਬੜੇ ਆਰਾਮ ਨਾਲ ਹੀ, ਲੇਵੇ ਲੂਵੇ ਦੀ ਖੁੱਲੀ, ਬੜਾ ਚੌੜਾ ਲੇਵਾ ਵਧੀਆ ਜਿੱਦੇ ਤਿਆਰ ਹੋ ਗਈ ਨਾ। ਇਹਦਾ ਜੇ ਅੱਜ ਹੀ ਆਈ, ਗੱਡੀ ਤੇ ਚੜਨ ਕਰਕੇ ਮਾੜਾ ਮੋਟਾ ਚੱਕ ਜਾਂਦੀਆਂ ਕਿ ਨਾ। ਆਹ ਵੇਖੋ ਵੇਨ ਚ ਵੇਖ, ਸੱਪ ਵਾਂਗੂ ਵਲੇਵੇਂ ਖਾਂਦੀ ਆਉਂਦੀ ਹੈ ਮਿਲਕ ਵੇਨ।
ਠੀਕ ਹੈ। ਬਾਈ ਕਹਿੰਦਾ ਵੀ 17 ਤੋਂ 18 ਲੀਟਰ ਇਹ ਜਰਸੀ ਗਾਂ ਜਿਹੜੀ ਦੁੱਧ ਪਾ ਦੂਗੀ, ਦੂਜੇ ਸੂਏ ਇਹਨੇ ਸੂਣਾ, ਇੱਕ ਹਫ਼ਤਾ ਬਾਈ ਕਹਿੰਦਾ ਲਊਗੀ। ਬਾਈ ਮੁੱਲ ਕਿੰਨਾ ਕਰਦੇ ਆਪਾਂ ਇਹਦਾ?
ਇਹਦਾ ਮੁੱਲ ਲੈਣ ਦੇਣ ਹੀ ਹੋਊਗਾ ਨਵਜੋਤ, 75,000 ਰੁਪਏ ਦੇ ਦਾਂਗੇ ਆਪਾਂ।
ਲਓ ਜੀ, 75,000 ਚ ਆਪਾਂ ਨੂੰ ਜਰਸੀ ਗਾਂ ਮਿਲ ਜੂਗੀ। ਬਾਕੀ ਬਾਈ ਤੁਸੀਂ ਫਾਰਮ ਤੇ ਆ ਕੇ ਜ਼ਰੂਰ ਟਰਾਈ ਮਾਰਿਆ ਕਰੋ, ਬਾਕੀ ਵੀਡੀਓ ਵੀ ਭੇਜ ਦਿੰਦੇ ਆ ਬਾਈ, ਪਰ ਜਿਹੜਾ ਬੰਦਾ ਆਉਂਦਾ ਉਹ ਤਸੱਲੀ ਆਪਣੀ ਹੋਰ ਹੋ ਜਾਂਦੀ ਆ। ਤੇ ਬਾਈ ਜਿਹੜੇ ਹੁਣ 4 ਨੰਬਰ ਜਾਨਵਰ,
ਉਹ ਕ੍ਰਾਸ ਬਰੀਡ ਆ, ਜਰਸੀ ਤੇ HF ਦਾ ਕ੍ਰਾਸ ਆ। ਕੱਦ ਵਜਨ ਲਾਉਂਦੀ ਲੂੰਦੀ ਇਹ ਵੀ ਬਹੁਤ ਹੈ, ਹਫਤਾ ਲੈ ਜੂਗੀ।
ਠੀਕ ਹੈ ਇਹ।
ਥਣ ਥੁਣ ਬੜਾ ਮੱਝਾਂ ਵਰਗਾ ਥਣ ਲੱਗਿਆ ਇਹਨੂੰ, ਇਹਦੀ ਮਿਲਕ ਵੇਨ ਵਧੀਆ।
ਠੀਕ ਹੈ ਜੀ,
ਇਹ ਬਸ ਆਪਾਂ ਇਹਦਾ ਯੈਸ ਨੋ ਪ੍ਰਾਈਸ ਆ 55,000 ਰੁਪਏ ਦੀ ਦੇ ਦਾਂਗੇ, ਜੇ ਕੋਈ ਅੱਜ ਲੈ ਲੈਂਦਾ ਤਾਂ 55,000 ਦੀ ਦੇ ਦਾਂਗੇ।
ਸਿਰਫ 55,000 ਦੀ। ਤੇ ਬਾਈ ਇਹ ਕਿੰਨਵੇਂ ਸੂਏ ਸੂਗੀ?
ਇਹ ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਏ ਬਾਈ।
ਬਾਕੀ ਚਾਰੂ ਚੂਰੂ ਬਹੁਤ ਆਪਣਾ, ਕੋਈ ਲੱਕੜਾਂ ਛੱਡਦੇ ਉਹਨੂੰ ਤਾਂ ਵੀ ਨਹੀਂ ਛੱਡ ਦੇਗੀ।
ਠੀਕ ਹੈ।
ਤੋਰ ਦੇ ਲੱਭੀ, ਇਹ ਵੀ ਤੋਰ ਦੇ।
ਤੇ ਲੈ ਵੀ ਆਪਾਂ ਤੋਰ ਕੇ ਦਿਖਾਉਣੇ ਆ। ਬਾਈ ਕਹਿੰਦਾ ਇਹ ਜਿਹੜੀ ਗਾਂ ਆਪਾਂ ਵੇਖੀ ਜਾਂਦੇ ਆ ਸਿਰਫ 55,000 ਰੁਪਏ ਚ ਆਪਾਂ ਨੂੰ ਮਿਲ ਜਾਣੀ ਆ। ਬਾਈ ਦੁੱਧ ਕਿੰਨਾ ਕੁ ਇਹ ਦੇ ਦੂਗੀ?
ਦੁੱਧ 17 18 ਕਿਲੋ।
17-18 ਲੀਟਰ। ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ ਸੂਣ ਦੇ ਵਿੱਚ ਇਹ?
ਇਹ ਵੀ ਹਫਤਾ ਲੈ ਜੂਗੀ ਹਜੇ।
ਇੱਕ ਹਫ਼ਤਾ ਬਾਈ ਕਹਿੰਦਾ ਸੂਣ ਦੇ ਵਿੱਚ ਇਹਨੇ ਲੈ ਜਾਣਾ।
ਬਹੁਤ ਤਿਆਰੀ ਬਹੁਤ ਸੋਹਣੀ ਕਰਦੀ, ਮੇਰੀ ਵੇਖੀ ਭਾਲੀ ਵੀ ਹੈ ਬੈੜ ਪਿਛਲੀ ਵਾਰੀ ਇਹ।
ਠੀਕ ਹੈ ਜੀ। ਲਓ ਜੀ, ਚੰਗੀ ਤਰ੍ਹਾਂ ਸੀਲ ਸਾਊ ਤਾਂ ਬਾਈ ਤਾਂ ਵੀ ਹੈ ਨਾ ਇਹ, ਫਿਰ ਜਿਵੇਂ ਤੁਸੀਂ ਆਖਿਆ ਕ੍ਰੋਸ ਹੈ, ਗਰਮੀ ਗੁਰਮੀ ਵੀ ਨਹੀਂ ਮਨਾਉਂਦੀ ਗਾਂ।
ਬਾਕੀ ਸੀਲ ਸਾਊ ਆ ਵਧੀਆ, ਬੇਲ ਬੂਲ ਬਹੁਤ ਆ ਗਾਂ ਦੀ। ਗਰਮੀ ਤਾਂ ਜਮਾਂ ਨਹੀਂ, ਇਹਨੂੰ ਤਾਂ ਭਲਾ ਧੁੱਪੇ ਬੰਨ੍ਹਦੇ ਆ।
ਠੀਕ ਹੈ,
ਥਾਂ ਥੋੜੀ ਜਗ੍ਹਾ ਪ੍ਰੋਬਲਮ ਹੋਣ ਕਰਕੇ ਅੱਜ ਧੁੱਪੇ ਇੱਕ ਘੰਟਾ 2 ਘੰਟੇ ਇੱਥੇ ਖੜੀ ਰਹੀ, ਇਹਨੇ ਨਹੀਂ ਗਰਮੀ ਬਣਾਉਣਾ, ਬੈਠੀ ਗਾਲਾ ਕਰੀ ਗਈ।
ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਇੱਕ ਹੋਰ ਡਾਇਮੰਡ ਪੀਸ ਹੀ ਵਿਖਾਉਣੇ ਆ, ਜਿਹੜੇ ਬੰਦੇ ਬਹੁਤ ਹੀ ਚਾਹਵਾਨ ਹੁੰਦੇ ਆ ਵੀ ਆਪਾਂ HF ਗਾਈਆਂ ਲੈਣੀਆਂ, ਡੱਬੀਆਂ ਗਾਈਆਂ ਲੈਣੀਆਂ, ਦੇਸੀ ਭਾਸ਼ਾ 'ਚ ਆਪਾਂ ਕਹਿ ਦਿੰਦੇ ਆ। ਇੱਧਰ ਬਾਈ ਨਿਗਾਹ ਮਰਾ ਦੇ।
ਇਹ ਪਹਿਲਣ ਵਹਿੜਾ ਨਵਜੋਤ।
ਕਿਹੜੀ ਬਾਈ ਉਹ ਨੰਬਰ ਵਾਲੀ ਗੱਲ ਕਰਦੇ ਆਪਾਂ?
ਹਾਂ, ਇਹ ਪਹਿਲਣ ਵਹਿੜ ਆ, ਚਾਰ ਦੰਦ ਆ ਮੂੰਹੋਂ, ਤੇ ਅਜੇ ਇਹਦਾ ਹਫਤਾ ਪਿਆ ਸੂਣ ਚ।
ਠੀਕ ਹੈ, ਇੱਕ ਹਫ਼ਤਾ ਸੂਣ ਦਾ ਪਿਆ ਇਹਦਾ।
ਹਾਂ, 8 ਤਰੀਕ ਨੂੰ ਮੰਨ ਕੇ ਚੱਲ ਵੀ ਦਿਨ ਪੂਰੇ 10ਵੇਂ ਮਹੀਨੇ ਦੀ 8 ਤਰੀਕ ਨੂੰ।
ਠੀਕ ਹੈ,
ਹਾਂ, ਇਹ ਵੱਛੀ ਬਹੁਤ ਮਤਲਬ ਪਲੀ ਪੁਲੀ ਬਹੁਤ ਆ, ਚਾਰ ਤੇ ਪਾਲੀ ਆ ਬੰਦੇ ਨੇ ਇਹ, ਤੇ ਉਹ ਪਰਲੇ ਪਾਸੇ ਵੈੜ ਖੜੀ, ਇੱਕੋ ਘਰੋਂ ਲਈਆਂ ਦੋਵੇਂ ਇਹ।
ਵੀ ਸੇਵਾ ਵੀ ਇਹਦੀ ਚੰਗੀ ਹੋਈ ਵੀ ਹੈ, ਬੰਦੇ ਨੇ ਰੀਝਾਂ ਨਾਲ ਸਾਂਭ ਕੇ ਰੱਖਿਆ ਹੋਇਆ।
ਬਹੁਤ ਜ਼ਿਆਦਾ ਵਧੀਆ। ਹੁਣ ਉੱਤਰ ਲੱਗੀ ਆ, ਲੇਵਾ ਲੂਆ ਬੜਾ ਬਾਕਮਾਲ ਲੇਵਾ ਇਹਦਾ।
ਤੇ 8 ਦਿਨ ਲੈਂਦੀ ਹੈ ਬਾਈ ਸੂਣ 'ਚ।
8, ਹਾਂ ਵੀ ਮੰਨ ਲਓ 8 ਤਰੀਕ ਨੂੰ 10 ਮਹੀਨੇ, 9 ਮਹੀਨੇ ਪੂਰੇ ਆ, ਇਹਦੇ ਉੱਤੇ ਵੱਧ ਘੱਟ ਲੈ ਜਾਓ, ਕਈ ਵਾਰੀ ਓਪਰੇ ਘਰੇ ਜਾ ਕੇ ਇੱਕ ਦਿਨ ਪਹਿਲਾਂ ਵੀ ਸੂ ਪੈਂਦੀਆਂ।
ਤੇ ਬਾਈ ਮੁੱਲ ਕਿੰਨਾ ਕਰਦੇ ਆਪਾਂ ਇਹਦਾ?
ਮੁੱਲ ਇਹਦਾ ਲੈਣ ਦੇਣ 97,000 ਰੁਪਈਆ।
97,000 ਰੁਪਿਆ ਬਾਈ ਕਹਿੰਦਾ ਇਹਦਾ ਮੁੱਲ ਕਰਦੇ ਆ ਆਪਾਂ। ਪਹਿਲੇ ਸੂਏ ਹੀ ਇਸ ਵੈੜ ਨੇ ਸੂਣਾ। ਤੇ ਕਿੰਨੇ ਦਿਨ ਆਖਿਆ ਸੀ ਬਾਈ ਤੁਸੀਂ ਲੈਂਦੀ ਆ ਇਹ?
ਇਹ ਲੈ ਜੂ, ਹਫਤਾ ਲੈ ਜੂਗੀ, 8 ਤਰੀਕ ਨੂੰ ਦਿਨ ਪੂਰੇ ਆ।
ਇੱਕ ਹਫ਼ਤਾ ਸੂਣ ਦੇ ਵਿੱਚ ਲੈ ਜੂਗੀ, ਪਹਿਲੇ ਸੂਏ ਹੀ ਸੂਣਾ ਇਹਨੇ।
ਅੱਜ 2 ਤਰੀਕ ਹੋਈ ਆ।
ਤੇ ਮੁੱਲ ਕਰਦੇ ਆ ਆਪਾਂ ਇਹਦਾ 97,000 ਰੁਪਿਆ।
97,000 ਰੁਪਈਆ।
ਤੇ ਆਉਣਾ ਪੈਣਾ ਤੁਹਾਨੂੰ ਪਿੰਡ ਥਾਂਦੇ ਵਾਲੇ ਦੇ ਵਿੱਚ,
ਪੂਰਾ ਐ ਲੱਤਾਂ ਚੌੜੀਆਂ ਚੂੜੀਆਂ ਕਰਕੇ ਤੁਰਦੀ, ਲੈਗ ਸਕੋਰ ਬਹੁਤ ਵਧੀਆ, ਬਾਡੀ ਉੱਤੋਂ ਵਧੀਆ ਐ ਫਲੈਟ ਪਈ ਆ ਜਮਾਂ, ਮੱਝਾਂ ਜਿੰਨੀ ਚੌੜੀ ਵੈੜ ਆ।
ਜਮਾਂ ਫਲੈਟ ਬੋਡੀ ਦੀ ਹੈ। ਠੀਕ ਹੈ ਜੀ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਇੱਧਰ ਨੰਬਰ 2 ਵਾਲੀ ਗਾਂ ਇਹ।
ਇਹ ਫੇਰ ਥੋੜਾ ਕ੍ਰਾਸ ਬਰੀਡ ਚ ਆ ਗਈ, ਲੇਵੇ ਦੀ ਕੁਆਲਿਟੀ ਇਹਦੀ ਵੀ ਬਾ ਕਮਾਲ ਆ। ਇਹ ਦੁੱਧ ਪਾ ਦੂਗੀ 20 ਕਿਲੋ।
ਠੀਕ, 20 ਕਿਲੋ ਵਾਲੀ ਇਹ।
ਦੂਜਾ ਸੂਆ ਸੂਣਾ ਇਹਨੇ ਵੈੜ ਨੇ, ਨਾੜਾਂ ਨੂੜਾਂ ਇਹਦੇ ਵੀ ਬਹੁਤ ਚੰਗੀਆਂ ਆਉਂਦੀਆਂ ਮਿਲਕ ਵੇਨ ਉਧਰੋਂ।
ਠੀਕ ਹੈ ਜੀ, ਇਹ ਦੂਜੇ ਸੂਏ ਸੂਗੀ, ਬਾਈ ਕਹਿੰਦਾ 20 ਲਿਟਰ ਦੁੱਧ ਪਾ ਦੂਗੀ ਇਹ।
ਦੂਜੇ ਸੂਏ ਸੂਗੀ, ਸੀਲ ਸਾਊ ਇਹ ਵੀ ਬਹੁਤ ਆ, ਹਜੇ ਤਾਂ ਲੇਵਾ ਮੰਨ ਲਓ ਬਣਾਈ ਵੀ ਬਹੁਤ ਫਿਰਦੀ ਆ, ਹਜੇ ਵਾਲ ਢਿੱਲਾਂ ਬਹੁਤ ਪਈਆਂ ਨੇ ਜੋ ਦੇਖ। ਐ ਜਿਵੇਂ ਸਲੀਨ ਹੁੰਦੀ ਐ ਵਾਧਾ ਲੇਵਾ ਇਹਦਾ। ਚੱਲ ਤੋਰਦੇ ਵੀ ਲੱਭੀ।
ਤੇ ਬਾਈ ਇਹ ਕਿੰਨੇ ਕੁ ਦਿਨ ਲੈ ਜੂਗੀ ਸੂਣ ਦੇ ਵਿੱਚ?
ਇਹ ਲੈ ਜੂ 2-4 ਦਿਨ ਹਜੇ।
2-4 ਦਿਨ ਹੀ ਸੂਣ ਦੇ ਵਿੱਚ ਬਾਈ ਕਹਿੰਦਾ ਲਊਗੀ। ਹਾਈਟ ਤੁਸੀਂ ਚੈੱਕ ਕਰ ਲਓ, ਉੱਤੋਂ ਬਾਡੀ ਦੇਖ ਲਓ ਇਹਦੀ ਜਮਾਂ, ਬੋਡੀ ਦੀ ਸ਼ਾਈਨਿੰਗ ਦੇਖੋ ਕਿੰਨੀ ਹੈ, ਸੇਵਾ ਬਹੁਤ ਹੀ ਇਹਦੀ ਚੰਗੀ ਤਰ੍ਹਾਂ ਨਾਲ ਹੋਈ ਵੀ ਹੈ।
ਚਮਕ ਚੁਮਕ ਬਹੁਤ ਆ ਵੈੜ ਦੀ,
ਬਾਕੀ ਆਰਡਰ ਤੁਸੀਂ ਚੈੱਕ ਕਰੋ, ਬਹੁਤ ਹੀ ਵਧੀਆ ਆਰਡਰ ਹੈ ਜਾਨਵਰ ਦਾ।
ਥਣ ਥੁਣ ਵਧੀਆ ਮੁੱਠੀ ਵਾਲਾ ਥਣ ਲੱਗਾ, ਬਾਕੀ ਸੀਲ ਸਾਊ ਬਹੁਤ ਆ।
ਤੇ ਮੁੱਲ ਕਿੰਨਾ ਕਰਦੇ ਆ ਬਾਈ ਇਹਦਾ ਆਪਾਂ?
ਇਹਦਾ ਮੁੱਲ ਲੈਣ ਦੇਣ ਹੀ ਹੋਊਗਾ 73,000 ਰੁਪਏ ਦੇ ਦਾਂਗੇ ਨਵਜੋਤ ਅੱਜ ਆਪਾਂ,
73,000 ਚ ਬਾਈ ਕਹਿੰਦਾ HF ਜਿਹੜੀ ਆਪਾਂ ਗਾਂ ਉਹ ਦੇ ਦਾਂਗੇ, ਦੂਜੇ ਸੂਏ ਇਹਨੇ ਸੂਣਾ ਤੇ 20 ਲੀਟਰ ਬਾਈ ਕਹਿੰਦਾ ਇਹ ਦੁੱਧ ਦਊਗੀ ਜਦੋਂ ਸੂਈ।
ਬੜੇ ਆਰਾਮ ਨਾਲ ਹੀ ਦੇ ਦੂ ਨਵਜੋਤ, ਜਿਹੜੇ ਹਿਸਾਬ ਨਾਲ ਗਾੜੀ ਵੀ ਬਹੁਤ ਆ ਨਾ, ਬਾਕੀ ਕੁਆਲਿਟੀ ਬਹੁਤ ਵਧੀਆ, ਫਿਕਸ ਆਰਡਰ ਹੀ ਆ।
ਹਾਂਜੀ।
ਤੇ ਹਜੇ 5-4 ਦਿਨ ਸੂੰਦੀ, ਉਹਦੇ ਨੇ ਹੋਰ ਐ ਪੂਰਾ ਚੌੜਾ ਕਰਕੇ ਸੂਣਾ ਹਵਾਨਾ ਉਹਦੇ ਨੂੰ।
ਤੇ ਬਾਈ ਜਿਹੜੀ ਇਹ ਗਾਂ ਸੂਈ ਵੀ ਹੈ ਇਹ?
ਇਹ ਸੂਈ ਵੀ ਆ, ਇਹ ਪਹਿਲਾ ਸੂਆ ਸੂਈ ਆ, 4 ਦੰਦ ਆ। ਇਹ ਹਜੇ ਮੇਰਾ ਤਾਂ ਇਰਾਦਾ 2-4 ਦਿਨ ਠਹਿਰ ਕੇ ਵੇਚਣ ਦਾ ਹੀ ਨੂੰ, ਜੋ ਥੋੜੀ ਕੱਚੀ ਸੂਪੀ ਸੀ ਵੈੜ।
ਠੀਕ ਹੈ,
ਕਈ ਵਾਰੀ ਚਲੋ ਜੇ ਕੋਈ ਸਾਂਭਣ ਵਾਲਾ ਬੰਦਾ ਹੋਵੇ ਤਾਂ ਲੈ ਜੇ। ਹੁਣ ਇਹ ਮੰਨ ਲਓ 10 ਕਿਲੋ ਬੋਲਾ ਦੋਵਾਂ ਟਾਈਮਾਂ ਦਾ, ਪਹਿਲਾਂ ਤਾਂ 2-2 ਕਿਲੋ ਹੀ ਸੀਗਾ, 4 ਕਿਲੋ ਤੋਂ ਸਟਾਰਟ ਹੋਈ ਸੀਗੀ, ਹੁਣ 10 ਕਿਲੋ ਹੈਗਾ।
ਠੀਕ ਹੈ, 10 ਕਿਲੋ ਬੋਲਾ ਹੈਗਾ ਇਹਦਾ। ਤੇ ਇਹ ਬਾਈ ਆਪਾਂ ਕਿੰਨਾ ਮੁੱਲ ਕਰਦੇ ਆ ਇਹਦਾ?
ਇਹਦਾ ਵੀ 97,000 ਦੀ ਇਹ ਦੇ ਦਾਂਗੇ।
97,000 ਰੁਪਿਆ ਮੁੱਲ ਕਰਦੇ ਆ। ਦੁੱਧ ਕਿੰਨਾ ਕੁ ਦੇ ਦੂ ਬਾਈ ਇਹ?
ਦੁੱਧ ਪਾ ਦੂ 20 ਕਿਲੋ ਬੜੇ ਆਰਾਮ ਨਾਲ ਹੀ।
20 ਕਿਲੋ ਦੁੱਧ ਪਾ ਦੂ। ਇਹਦੇ ਮਗਰ ਕੀ ਹੈ ਬਾਈ?
ਮਗਰ ਵੱਛਾ ਉਹ ਬੈਠਾ,
ਮਗਰ ਇਹਦੇ ਬੱਚਾ, ਉਹ ਤੁਸੀਂ ਵੇਖ ਸਕਦੇ ਹੋ। ਤੇ ਬਾਈ ਕਹਿੰਦਾ 97,000 ਰੁਪਿਆ ਮੁੱਲ ਕਰਦੇ ਆ, 20 ਕਿਲੋ ਇਹ ਦੁੱਧ ਪਾ ਦੂਗੀ। 2 ਦਿਨ ਹੀ ਹੋਏ ਆ ਨਾ ਸੂਈ ਨੂੰ, 3 ਦਿਨ, 3 ਦਿਨ ਇਹਨੂੰ ਸੂਈ ਨੂੰ ਹੋਏ ਆ।
ਇਹਨੂੰ 3 ਦਿਨ ਹੋ ਗਏ ਬਾਈ, ਥੋੜੀ ਕੱਚੀ ਸੂਪੀ ਸੀਗੀ।
ਤੇ ਇਹ ਜਾਨਵਰ ਆਪਾਂ ਤੁਹਾਨੂੰ ਦਿਖਾਏ ਆ, ਹੁਣ ਜਿਹੜੇ ਜਾਨਵਰ ਰਹਿ ਗਏ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਇੱਧਰ ਆ ਜਾਓ ਜੀ।
ਉਧਰ ਕ੍ਰਾਸ ਬਰੀਡ ਚ ਆ ਗਈਆਂ, ਇੱਕ ਤਾਂ ਪਿਓਰ ਜਰਸੀ ਆ, ਇੱਕ ਕ੍ਰਾਸ ਬਰੀਡ ਕਾਲੇ ਰੰਗ ਦੀ।
ਅੱਛਾ, ਇਹ ਕਾਲੇ ਰੰਗ ਦੀ ਗਾਂ ਜਿਹੜੀ ਇਹ,
ਇਹ ਸੂਈ ਸਵਾਈ ਹੈ, ਮਗਰ ਵੱਛੀ ਇਹਦੇ।
ਲਓ ਜੀ ਆਹ ਤੁਸੀਂ ਚੈੱਕ ਕਰੋ, ਸੂਈ ਸਵਾਈ ਇਹ ਗਾਂ ਹੈ, ਮਗਰ ਇਹਦੇ ਵੱਛੀ ਆ।
ਅੱਜ ਨਾ ਵੱਛੀ ਨੇ ਮੂੰਹ ਜਿਹਾ ਲਾਤਾ, ਇਹ ਚਵਾਈ ਚੂਈ ਬਹੁਤ ਚੰਗੀ ਹੈ ਇਹਦੀ, ਤੇ ਤਾਂ ਕਰਕੇ ਆ ਦੁੱਧ ਤਾਂ ਤੁੱਕੇ ਸਿੱਟੀ ਜਾਂਦੀ ਹੈ।
ਤੇ ਬਾਈ ਕਿੰਨਵੇਂ ਸੂਏ ਸੂਈ ਆ ਆਪਣੇ ਕੋਲੇ?
ਇਹ ਦੂਜਾ ਸੂਆ ਸੂਈ ਆਪਣੇ ਘਰੇ ਸੂਈ ਹੈ, ਮਗਰ ਵੱਛੀ ਹੈ ਇਹ, ਜੇਰ ਜੂਰ ਦੀ ਕੰਪਲੀਟ ਆ।
ਮਗਰ ਵੱਛੀ ਹੈ ਦੂਜੇ ਸੂਏ। ਤੇ ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਹੈ?
ਦੁੱਧ ਹੁਣ ਇਸ ਟਾਈਮ ਇਹਦੇ ਥੱਲੇ 16 ਕਿਲੋ ਤਿਆਰ ਆ, ਦੋ ਟਾਈਮ ਭਲਾ ਕੋਈ ਕੰਡੇ ਦੇ ਤੋਲ ਲੇ, ਆਪਾਂ ਤਲਾ ਦਾਂਗੇ।
16 ਕਿਲੋ। ਹੁਣ ਇਸ ਟਾਈਮ 16 ਕਿਲੋ ਤਿਆਰ ਹੈ,
16 ਕਿਲੋ ਤਿਆਰ ਆ, 2 ਕਿਲੋ ਦੁੱਧ ਹੋਰ ਵਾਧੂ, 2-3 ਕਿਲੋ ਇਹਨੂੰ ਹੋ ਗਿਆ, 8-9 ਦਿਨ ਹੋ ਗਏ ਸੂਈ ਨੂੰ ਇਹਨੂੰ, ਬੜੇ ਆਰਾਮ ਨਾਲ ਹੀ ਦੇ ਦੂਗੀ।
ਵੀ 18 ਕਿਲੋ ਦਾ ਆਪਾਂ ਲਾ ਲਈਏ ਹਨਾ। ਵੀ 18-19 ਲੀਟਰ ਦੁੱਧ ਵਾਲੀ ਇਹ ਗਾਂ ਹੈ ਤੇ ਮਗਰ ਇਹਦੇ ਵੱਛੀ ਆ।
ਬਾਕੀ ਇਹ ਵੀ ਸੀਲ ਸਾਊ ਆ, ਚਵਾਈ ਚੂਈ ਦੀ, ਮਗਰ ਵੱਛੀ ਆ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 8-9 ਦਿਨ ਹੋ ਗਏ ਨੂੰ ਜੋ ਸੂਈ ਨੂੰ।
8-9 ਦਿਨ। ਇਹਦਾ ਕੀ ਮੁੱਲ ਮੰਗਦੇ ਬਾਈ ਆਪਾਂ?
ਇਹਦਾ ਮੁੱਲ ਬਸ ਫਿਕਸ ਹੀ ਰੇਟ ਹੁੰਦੇ ਨੇ, ਜੋ ਤਾਂ 58,000 ਰੁਪਏ ਦੇ ਦਾਂਗੇ ਅੱਜ ਕੋਈ ਲਊਗਾ ਤਾਂ।
ਲਓ ਜੀ, ਸਿਰਫ 58,000 ਚ ਆਪਾਂ ਨੂੰ ਸੂਈ ਹੋਈ ਗਾਂ ਮਿਲ ਜਾਣੀ ਹੈ। ਬਾਈ ਕਹਿੰਦਾ ਇਹਨੂੰ ਕਿੰਨੇ ਦਿਨ ਹੋ ਗਏ ਸੀ?
8-9 ਦਿਨ ਹੋ ਗਏ ਸੂਈ ਨੂੰ।
8-9 ਦਿਨ। ਪਿੱਛੇ ਇਹਦੇ ਵੱਛੀ ਆ ਤੇ 19-20 ਲੀਟਰ ਦੁੱਧ ਇਹ ਆਰਾਮ ਨਾਲ ਦਊਗੀ। 16 ਲੀਟਰ ਤਾਂ ਹੁਣ ਤਿਆਰ ਹੈ। ਤੁਸੀਂ ਚੋ ਕੇ ਵੇਖ ਸਕਦੇ ਹੋ।
ਬਿਲਕੁਲ।
ਤੇ ਇਸ ਤੋਂ ਅੱਗੇ ਬਾਈ ਜਿਹੜੀ ਆਪਾਂ ਗਾਂ ਵੇਖੀ ਜਾਂਦੇ ਆ।
ਇਹ ਪਿਓਰ ਜਰਸੀ ਆ ਗਈ, ਇਹਦੇ ਥੱਲੇ 15-16 ਕਿਲੋ ਇਸ ਵੇਲੇ ਤਿਆਰ ਆ। ਇਹ 21 ਤਰੀਕ ਨੂੰ ਸੂਈ ਆ, ਅੱਜ 2 ਤਰੀਕ ਹੋ ਗਈ, 11 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ, ਇਹਨੂੰ 11 ਦਿਨ ਸੂਈ ਨੂੰ ਹੋ ਗਏ।
ਇਹਦਾ ਬੱਚਾ ਵੱਛੀ ਸੀ, ਵੱਛੀ ਮਰ ਗਈ ਸੀਗੀ। ਆਪਾਂ ਝੂਠ ਨਹੀਂ ਬੋਲਦੇ ਕਿ ਉਹ ਆਪਣੇ ਉਹ ਜੇ ਮੰਨ ਲਓ ਲਾਉਣਾ ਹੋਵੇ ਤਾਂ ਵੱਛਾ ਆਪਣੇ ਘਰ ਦੀ ਗਾਂ ਦਾ ਖੜਾ, ਉਹ ਕੰਮ ਆਪਾਂ ਕਰਨਾ ਨਹੀਂਗਾ, ਆਪਾਂ ਸਾਫ਼ ਜਿਹਾ ਕਰਨਾ ਜਿੰਨਾ ਚਿਰ ਕੀਤਾ।
ਵੱਛੀ ਮਰ ਗਈ ਸੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਬੰਦਾ ਕੋਈ ਕੋਈ ਇਹੋ ਜਿਹੀਆਂ ਗੱਲਾਂ ਦੱਸਦਾ ਹੁੰਦਾ। ਬਾਈ ਕਹਿੰਦਾ ਵੱਛੇ ਦੀ ਇਹਦੀ ਡੈਥ ਹੋ ਗਈ ਸੀ, ਵੱਛੀ ਦੀ।
ਵੱਛੀ ਸੀ, ਵੱਛੀ ਡੈਥ ਹੋ ਗਈ ਸੀ, ਵੱਛਾ ਆਪਣੀ ਘਰ ਦੀ ਗਾਂ ਦਾ ਜਮਾਂ ਮੈਚ ਕਰਦਾ, ਉਹ ਤਾਂ ਕੈਮਰੇ 'ਚ ਦਿਖਾ ਦੇ ਵੀਰ ਬਣ ਕੇ ਉਹ ਵੀ।
ਲਓ ਜੀ, ਆਹ ਵੱਛਾ ਖੜਾ, ਬਾਈ ਕਹਿੰਦਾ ਅਸੀਂ ਚਾਹੁੰਦੇ ਤਾਂ ਆਹ ਵੱਛਾ ਇਹਦੇ ਮਗਰ ਲਾ ਸਕਦੇ ਸੀ, ਪਰ ਆਪਾਂ ਝੂਠ ਨਹੀਂ ਬੋਲਦੇ ਕਿ ਵੀ ਵੱਛੀ ਦੀ ਡੈਥ ਹੋ ਗਈ ਸੀ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹ 21 ਤਰੀਕ ਨੂੰ ਸੂਈ ਨੂੰ ਜੋ ਤਾਂ 11 ਦਿਨ ਹੋ ਗਿਆ, 2 ਤਰੀਕ ਹੋ ਗਈ।
ਹਾਂਜੀ।
15-16 ਕਿਲੋ ਕੋਈ 2-3 ਟਾਈਮ ਕੰਡੇ ਤੇ ਤੋਲ ਲੈ ਦੁੱਧ ਭਲਾਂ ਦੀ ਇਹਦਾ, ਇੰਨੀ ਸੀਲ ਸਾਊ ਆ।
ਤੇ ਕਿੰਨਵੇਂ ਸੂਏ ਸੂਈ ਹੈ ਬਾਈ ਇਹ?
ਦੂਜਾ ਸੂਆ ਸੂਈ ਹੈ ਇਹ।
ਤੇ ਇਹ ਕਿੰਨੇ ਚ ਆਪਾਂ ਦੇਣੀ ਹੈ?
ਇਹ ਬਸ 67,000 ਦੀ, 3 ਘੱਟ 70 ਦੀ ਦੇ ਦਾਂਗੇ ਆਪਾਂ, ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਆਇਆਂ ਦਾ।
3 ਘੱਟ 70 ਚ ਬਾਈ ਕਹਿੰਦਾ ਜਰਸੀ ਗਾਂ ਦੇ ਦਾਂਗੇ ਤੇ ਬਾਕੀ ਮਾਣ ਤਾਣ ਵੀ ਹੋ ਜਾਣਾ। ਤੇ ਲਓ ਜੀ, ਇਸ ਵੀਡੀਓ ਦੇ ਵਿੱਚ ਆਪਾਂ ਜਾਨਵਰ ਦਿਖਾਏ ਸੀਗੇ, ਸਾਰੇ ਜਾਨਵਰਾਂ ਦਾ ਆਪਾਂ ਤੁਹਾਨੂੰ ਮੁੱਲ ਵੀ ਦੱਸਿਆ।
ਲੈ ਜਾ ਨੂੰ।
ਤੇ ਪਿੰਡ ਆਪਾਂ ਥਾਂਦੇਵਾਲਾ ਦੇ ਵਿੱਚ ਖੜੇ ਆਂ, ਇਹ ਮੁਕਤਸਰ ਸਾਹਿਬ ਦੇ ਕੋਲੇ ਪਿੰਡ ਰਹਿ ਜਾਂਦਾ।
ਬਾਕੀ ਇੱਕ ਗੱਲ ਹੋਰ ਕਹਿਣੀ ਸੀ ਨਵਜੋਤ ਆਪਾਂ ਵੀ ਜਿਹੜਾ ਆਪਣੇ ਆਸੇ-ਪਾਸੇ ਜੇ ਕਿਸੇ ਨੇ ਵੇਚਣੀ ਹੋਵੇ ਹੁਣ ਗਾਵਾਂ ਆਪਾਂ ਨੂੰ ਕੰਟੈਕਟ ਕਰ ਸਕਦਾ, ਆਪਾਂ ਲੈ ਵੀ ਲਵਾਂਗੇ ਗਾਵਾਂ।
ਹਾਂਜੀ, ਠੀਕ ਹੈ ਜੀ। ਬਾਈ ਗਾਈਆਂ ਲੈਂਦੇ ਵੀ ਆ ਤੇ ਸੇਲ ਵੀ ਕਰਦੇ ਆ, ਦੋਨੇ ਕੰਮ ਬਾਈ ਕਰਦੇ ਆ। ਜੇ ਕਿਸੇ ਨੇ ਗਾਈਆਂ ਵੇਚਣੀਆਂ ਹੋਣ ਫੇਰ ਵੀ ਸੰਪਰਕ ਕਰ ਲਿਓ, ਜੇ ਗਾਈਆਂ ਲੈਣੀਆਂ ਹੋਣ ਫੇਰ ਵੀ ਸੰਪਰਕ ਕਰ ਲਿਓ।
ਬਿਲਕੁਲ।
ਤੇ ਜਿਹੜੇ 9 ਆਪਾਂ ਜਾਨਵਰ ਦਿਖਾਏ ਸੀ ਉਹਦੀ ਆਪਾਂ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸੀ ਹੈ, ਦੁੱਧ ਵੀ ਦੱਸਿਆ, ਸੂਆ ਵੀ ਦੱਸਿਆ ਵੀ ਕਿੰਨੇ ਦਿਨ ਹੋ ਗਏ।
ਬਾਕੀ ਜੇ ਕਹਿੰਦੇ ਬਾਕੀ ਜ਼ਿਆਦਾ ਡਿਟੇਲ ਲੈਣੀ ਹੋ ਤਾਂ WhatsApp ਤੇ ਆਪਣਾ ਮੈਸੇਜ ਕਰਕੇ ਲੈ ਸਕਦਾ, ਉਹ ਸਾਰੀ ਵੀਡੀਓ ਵੀ ਮਿਲ ਜਾਣਗੀਆਂ, ਸਭ ਕੁਝ ਮਿਲ ਜੂਗਾ, A to Z ਮਿਲ ਜੂ ਸਭ ਕੁਝ।
ਹਾਂਜੀ, ਤੇ ਉਹ ਤੇ ਫੋਟੋਆਂ ਵਗੈਰਾ ਆਪਾਂ ਭੇਜ ਦਿੰਨੇ ਆ ਹਨਾ। ਤੇ WhatsApp ਨੰਬਰ ਆਪਾਂ ਤੁਹਾਨੂੰ ਬਾਈ ਦਾ ਦੇ ਦਾਂਗੇ ਸਕਰੀਨ ਤੇ, ਉਸ ਤੇ ਤੁਸੀਂ ਮੈਸੇਜ ਕਰਕੇ ਆਪਦਾ ਐਡਰੈਸ ਦੱਸਣਾ ਤੇ ਜਿਹੜੀ ਆਪਾਂ ਨੂੰ ਜਾਨਵਰ ਚਾਹੀਦਾ ਉਹਦੀ ਡਿਟੇਲ ਤੁਹਾਨੂੰ ਮਿਲ ਜਾਣੀ ਹੈ। ਬਾਕੀ ਤੁਹਾਨੂੰ ਇੱਥੇ ਆਉਣਾ ਜ਼ਰੂਰ ਪੈਣਾ ਤੇ ਹਾਂਜੀ, ਤਸੱਲੀ ਕਰਕੇ ਲੈ ਕੇ ਜਾਓ।
ਆ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਓ।
ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇਹੋ ਜੀਆਂ ਹੀ ਜਾਣਕਾਰੀਆਂ ਲੈਣ ਵਾਸਤੇ।